ਪਾਤਸ਼ਾਹ ਜੀ ਦੇ ਬਚਨ ਆਉਂਦੇ ਆ, ਕਹਿੰਦੇ ਧੀਰਜ ਧਾਮ ਬਣਾਏ ਇਹ ਤਨ ਬੁੱਧ ਸਿਉ ਦੀਪਕ ਜਿਉ ਉਜਿਆਰੈ। ਗਿਆਨ ਹੈ ਕਿ ਬਢਨੀ ਮਨੋ ਹਾਥ ਲੈ ਕਾਤਰ ਤਾਕਤ ਵਾਰ ਵਹਾਰੈ। ਕਹਿੰਦੇ ਤੂੰ ਆਪਦੇ ਸਰੀਰ ਨੂੰ ਧੀਰਜ ਬਣਾ ਕੇ ਰੱਖ, ਸਹਿਜ ਬਣਾ ਕੇ ਰੱਖ, ਐਵੇਂ ਗੱਲ ਗੱਲ ਤੇ ਘਬਰਾ ਨਾ। ਤੇ ਕਹਿੰਦੇ ਤੇਰੇ ਅੰਦਰ ਸ਼ਾਂਤੀ ਚਾਹੀਦੀ ਆ, ਸਹਿਜ ਚਾਹੀਦਾ, ਤੇਰੇ ਅੰਦਰ ਠਹਿਰਾਓ ਚਾਹੀਦਾ, ਵੀ ਐਵੇਂ ਮਾੜੀ ਮਾੜੀ ਚੀਜ਼ ਤੇ ਘਬਰਾ ਨਾ। ਧੀਰਜ ਧਾਮ ਬਣਾਏ ਇਹ ਤਨ, ਕਹਿੰਦੇ ਧੀਰਜ ਦਾ ਘਰ ਬਣਾ ਆਪਦੇ ਇਸ ਸਰੀਰ ਨੂੰ। ਸਵਾਮੀ ਵਿਵੇਕਾਨੰਦ ਜੀ ਦੇ ਜਿਹੜੇ ਗ੍ਰੰਥ ਲਿਖੇ ਨੇ, ਵਿਚਾਰ ਸਾਗਰ 'ਚ ਲਿਖਿਆ ਉਹਨਾਂ ਨੇ, ਕਹਿੰਦੇ ਜਿਹੜੇ ਬੰਦੇ ਦਾ ਮਨ ਸ਼ਾਂਤ ਹੈ, ਧੀਰਜ ਦੇ ਵਿੱਚ ਹੈ, ਠਹਿਰਾਓ 'ਚ, ਕਹਿੰਦੇ ਉਹ ਔਖੇ ਤੋਂ ਔਖਾ ਕੰਮ ਸਰਲ ਤਰੀਕੇ ਨਾਲ ਕਰ ਸਕਦਾ। ਉਹ ਕਹਿੰਦੇ ਵੀ ਜੇ ਤੁਹਾਡਾ ਮਨ ਘਬਰਾਇਆ ਹੋਇਆ ਹੈ, ਤੁਹਾਡੇ ਅੰਦਰ ਮਨ ਤੁਹਾਡਾ ਅਸ਼ਾਂਤ ਹੈ, ਤੁਹਾਡੇ ਅੰਦਰ ਸ਼ਾਂਤੀ ਨਹੀਂ ਹੈ, ਕਹਿੰਦੇ ਤੁਸੀਂ ਸੌਖੇ ਤੋਂ ਸੌਖਾ ਕੰਮ ਵੀ ਤੁਹਾਨੂੰ ਬਹੁਤ ਔਖਾ ਲੱਗੂਗਾ। ਜੇ ਤੁਸੀਂ ਘਬਰਾਏ ਹੋਵੋਗੇ, ਕ੍ਰੋਧ ਦੇ ਵਿੱਚ ਹੋਵੋਗੇ, ਤੁਹਾਡੇ ਅੰਦਰ ਠਹਿਰਾਓ ਨਹੀਂ ਹੋਊਗਾ, ਧੀਰਜ ਨਹੀਂ ਹੋਊਗਾ। ਜੇ ਤੁਹਾਨੂੰ ਕੋਈ ਕਹਿ ਦੇ ਵੀ ਆ ਪਾਣੀ ਦਾ ਗਲਾਸ ਫੜਾ ਦੇ, ਤੁਹਾਨੂੰ ਇਉਂ ਲੱਗੂਗਾ ਵੀ ਮੈਨੂੰ ਇਉਂ ਆਖਿਆ ਵੀ ਪਹਾੜ ਚੱਕਣ ਨੂੰ ਆਖਿਆ। ਜੇ ਤੁਹਾਡਾ ਮਨ ਖੁਸ਼ ਹੈ, ਆਨੰਦਿਤ ਹੈ, ਸਹਿਜ ਵਿੱਚ ਆ, ਤੁਸੀਂ ਸਾਰੀ ਦਿਹਾੜੀ ਤੁਹਾਨੂੰ ਕੋਈ ਕੰਮ ਕਹੀ ਜਾਓ, ਤੁਸੀਂ ਹੱਸ ਹੱਸ ਕੇ ਐਂ ਭੱਜ ਭੱਜ ਕੇ ਕੰਮ ਕਰੋਗੇ। ਉਹ ਕਹਿੰਦੇ ਸ਼ਾਂਤ ਮਨ ਔਖੇ ਤੋਂ ਔਖੇ ਕੰਮ ਨੂੰ ਸਰਲ ਤਰੀਕੇ ਨਾਲ ਕਰ ਲੈਂਦਾ। ਦੇਖੋ ਵੀ ਮਹਾਰਾਜ ਨੇ ਆਪਾਂ ਨੂੰ ਕਿੰਨਾ ਸਮਝਾਇਆ ਬਾਣੀ 'ਚ, ਬਾਣੀ ਨੂੰ ਸਮਝਣ ਦੀ ਲੋੜ ਆ। ਇੰਨੀ ਕੁ ਗੱਲ ਹੀ ਆਪਾਂ ਸਮਝ ਲਈਏ ਤਾਂ ਕਿੱਡੀ ਵੱਡੀ ਗੱਲ ਆ। ਵੀ ਧੀਰਜ ਰੱਖੋ, ਮਹਾਰਾਜ ਕਹਿੰਦੇ ਧੀਰਜ ਕਿਹਦੇ ਵਰਗਾ ਰੱਖਣਾ? ਜਤ ਪਹਾਰਾ ਧੀਰਜ ਸੁਨਿਆਰ, ਅਹਰਨ ਮਤ ਵੇਦ ਹਥਿਆਰ। ਮਾਰਕੋਨੀ ਜਿਹੜਾ ਉਹ ਇੱਕ ਉਹਨੇ ਬਿੱਲੀ ਰੱਖੀ ਸੀ, ਉਹਦੇ ਨਾਲ ਬਹੁਤ ਪਿਆਰ ਕਰਦਾ ਸੀ। ਉਹਦਾ ਉਹੀ ਦੋਸਤ, ਉਹੀ ਉਹਦਾ ਪਰਿਵਾਰ, ਉਹਦੇ ਨਾਲ ਹੱਸਦਾ ਹੁੰਦਾ ਸੀ, ਉਹਦੇ ਨਾਲ ਹੀ ਰੋਂਦਾ, ਹੀ ਉਹਨੇ ਖੇਡਣਾ, ਉਹਦੇ ਨਾਲ ਹੀ ਖਾਣਾ, ਉਹਦੇ ਨਾਲ ਹੀ ਸੌਣਾ। ਇੰਨਾ ਪਿਆਰ ਵੀ ਉਹਨੂੰ ਆਪਦੇ ਦਿਲ ਦਿਮਾਗ ਵਿੱਚ ਵਸਾਇਆ ਹੋਇਆ ਸੀ, ਉਹਦਾ ਵਸਾਹ ਨਹੀਂ ਸੀ ਕਰਦਾ ਬਿੱਲੀ ਦਾ।
ਤੇ ਜਿਹੜਾ ਜਾਨਵਰ ਹੁੰਦਾ, ਤੁਸੀਂ ਪੜ੍ਹੇ ਲਿਖੇ ਬੰਦੇ ਬੈਠੇ ਆ, ਉਹ ਆਪਣੀ ਭਾਸ਼ਾ ਬੋਲੀ ਸਮਝਦਾ ਨਹੀਂ ਵੀ ਆਪਾਂ ਕੀ ਕਹਿ ਰਹੇ ਹਾਂ। ਉਹ ਸਾਡੇ ਭਾਵ ਨੂੰ ਸਮਝਦਾ ਵੀ ਅਸੀਂ, ਉਹ ਇੰਨਾ ਕੁ ਭਾਵ ਨੂੰ ਸਾਡੇ ਨੂੰ ਸਮਝਦਾ, ਸਾਡੇ ਇਸ਼ਾਰੇ ਨੂੰ ਵੀ ਸਮਝ ਜਾਂਦਾ। ਗੱਲ ਤਾਂ ਭਾਵ ਨੂੰ ਸਮਝਣ ਦੀ ਆ, ਭਾਸ਼ਾ ਨੂੰ ਸਮਝਣ ਦੀ ਨਹੀਂ। ਭਾਸ਼ਾ ਨੂੰ ਸਮਝ ਕੇ ਲੋਕ ਇੱਕ ਦੂਜੇ ਤੋਂ ਦੂਰ ਹੋ ਰਹੇ ਆ। ਜਿੰਨਾ ਚਿਰ ਉਹਦੀ ਭਾਵਨਾ ਨੂੰ ਨਹੀਂ ਸਮਝਦੇ, ਓਨਾ ਚਿਰ ਭਾਸ਼ਾ ਨੂੰ ਸਮਝਣ ਦਾ ਕੋਈ ਅਰਥ ਨਹੀਂ ਹੈ। ਉਹ ਜਿਹੜਾ ਜਾਨਵਰ ਹੈ, ਜਾਨਵਰ ਦੇ ਅਰਥ ਸ਼ਬਦ ਕੋਸ਼ ਵਿੱਚ ਪੜ੍ਹ ਕੇ ਦੇਖੋ। ਜਾਨਵਰ ਦਾ ਅਰਥ ਹੁੰਦਾ ਵੀ ਜਾਨ ਵਾਰਨ ਵਾਲਾ, ਮਾਲਕ ਦੇ ਪ੍ਰਤੀ ਉਹ ਜਾਨ ਵਾਰ ਦਿੰਦਾ। ਕਿਸੇ ਵੀ ਤੁਸੀਂ ਜਾਨਵਰ ਨੂੰ ਪਿਆਰ ਕਰਨ ਲੱਗ ਜਾਓ, ਇੱਕ ਪਾਸੇ ਤੁਸੀਂ ਕੋਈ ਕੂਕਰ, ਕੋਈ ਚਿੜੀ, ਜਨੌਰ ਨੂੰ ਦਾਣੇ ਪਾਉਣ ਲੱਗ ਜਾਓ, ਪੰਛੀਆਂ ਨੂੰ, ਜਾਨਵਰ ਦੀ ਪਾਲਣਾ ਕਰਨ ਲੱਗ ਜਾਓ, ਥੋੜ੍ਹਾ ਜਿਹਾ ਧਿਆਨ ਦਿਓ ਉਹਦੇ ਤੇ। ਇੱਕ ਪਾਸੇ ਜਿਹੜਾ ਤੁਹਾਡਾ ਬੱਚਾ ਜੰਮਿਆ, ਤੁਸੀਂ ਆਪ ਜਿਹਨੂੰ ਸਾਰੀ ਤੁਸੀਂ ਪ੍ਰਾਪਰਟੀ ਦਾ, ਸਾਰੇ ਚੀਜ਼ ਦਾ ਮਾਲਕ ਬਣਾਉਣਾ, ਜਿਹਦੇ ਵਾਸਤੇ ਪਾਪ ਪੁੰਨ ਦਿਨ ਰਾਤ ਕਰਦੇ ਫਿਰਦੇ ਆਪਾਂ, ਤੁਸੀਂ ਦੇਖ ਲਓ ਵੀ ਜਿਹੜਾ ਜਾਨਵਰ ਹੈ ਉਹ ਤੁਹਾਡਾ ਇੰਨਾ ਕੁ ਵਫਾਦਾਰ, ਇੰਨਾ ਕੁ ਪਿਆਰ ਕਰੂਗਾ ਤੇ ਉਹਨੂੰ ਤੁਸੀਂ ਘੂਰ ਵੀ ਦਿੱਤਾ ਤਾਂ ਵੀ ਤੁਹਾਡੇ ਵੈਰਾਗ ਦੇ ਵਿੱਚ ਰਹੂਗਾ, ਤੁਹਾਡੇ ਨਾਲ ਪਿਆਰ ਕਰੂਗਾ, ਤੁਹਾਡੇ ਪੈਰ ਚੁੰਮੂਗਾ, ਹੱਥ ਚੁੰਮੂਗਾ। ਦੂਸਰੇ ਪਾਸੇ ਤੁਸੀਂ ਆਪ ਦਾ ਬੱਚਾ ਕਿਤੇ ਉਹਨੂੰ ਘੂਰ ਕੇ ਦੇਖ ਲਿਓ, ਜਵਾਨ ਬੱਚੇ ਨੂੰ 2-3 ਦਿਨ ਡਾਂਟ ਦਿਓ, ਉਹ ਮਰਨ ਤੱਕ ਜਾਂਦਾ। ਰਸਤੇ ਨਾਤੇ ਸਾਡੀਆਂ ਜਿਹੜੀਆਂ ਭਾਵਨਾਵਾਂ ਨੇ, ਅਸੀਂ ਉਹਦੇ ਵਾਸਤੇ ਕੀ ਕਰ ਰਹੇ ਹਾਂ ਮਾਂ ਪਿਓ, ਉਹ ਮਿੰਟ 'ਚ ਹੀ ਕਿੱਧਰ ਦੀ ਕਿੱਧਰ ਕਹਾਣੀ ਬਣ ਜਾਂਦੀ, ਤੁਹਾਨੂੰ ਪਤਾ ਹੀ ਆ। ਪਰ ਜਾਨਵਰ ਇਸ ਤਰ੍ਹਾਂ ਨਹੀਂ ਕਰਦੇ, ਜਾਨਵਰ ਨਹੀਂ ਐਂ ਕਰਦੇ। ਉਹ ਉਹਦੀ ਭਾਵਨਾ ਨੂੰ ਸਮਝਦਾ ਸੀ। ਗੱਲ ਤੁਹਾਡੇ ਸੁਣਨ ਵਾਲੀ ਹੈ, ਬੜੀ ਪਿਆਰੀ ਕਹਾਣੀ ਆ ਇਹ। ਬਿੱਲੀ ਹਰ ਦੁੱਖ ਸੁੱਖ ਉਹਦੇ ਇਸ਼ਾਰੇ ਨੂੰ, ਉਹਦੇ ਦੁੱਖ ਨੂੰ, ਉਹਦੇ ਹਾਸੇ ਨੂੰ ਉਹਨੂੰ ਪਤਾ ਲੱਗ ਜਾਂਦਾ ਸੀ ਅੱਜ ਮੇਰਾ ਮਾਲਕ ਖੁਸ਼ ਹੈ, ਅੱਜ ਮੇਰਾ ਮਾਲਕ ਬੇਚੈਨ ਆ, ਚਿੰਤਤ ਹੈ। ਉਹ ਆਪਣੇ ਆਪ ਨੂੰ ਉਵੇਂ ਉਹ ਹਾਵ ਭਾਵ ਉਵੇਂ ਢਾਲ ਲੈਂਦੀ ਸੀ। ਉਹਨੂੰ ਪਤਾ ਲੱਗ ਜਾਂਦਾ ਸੀ ਅੱਜ ਮਾਲਕ ਖੁਸ਼ ਨਹੀਂ, ਉਹ ਵੀ ਚੁੱਪ ਰਹਿੰਦੀ ਸੀ। ਉਹ ਮਾਰਕੋਨੀ ਖੋਜਾਂ ਕਰਦਾ ਸੀ, ਤੱਥ ਇਕੱਠੇ ਕਰਦਾ ਸੀ। ਉਹਨੇ ਜ਼ਿੰਦਗੀ ਦੇ ਬਹੁਤ ਸਾਲ, 20-25 ਸਾਲ ਤੱਥ ਇਕੱਠੇ ਕਰਦਾ ਰਿਹਾ, ਲਿਖਦਾ ਰਿਹਾ, ਲਿਖਦਾ ਰਿਹਾ। ਅੱਗੇ ਦੀਵੇ ਦੀ ਲੋਚ ਲਿਖਿਆ ਜਾਂਦਾ ਸੀ, ਕਲਮ ਦੇ ਨਾਲ ਲਿਖਦੇ ਸੀ, ਆਪ ਸ਼ਾਹੀ ਤਿਆਰ ਕਰਦੇ ਸੀ।
ਉਹਨੇ ਸ਼ਾਹੀ ਤਿਆਰ ਕਰਨੀ, ਕਲਮ ਨਾਲ ਸਾਰੀ ਸਾਰੀ ਰਾਤ ਲਿਖੀ ਜਾਣਾ। ਜਿਹੜੇ ਪਰਮਾਤਮਾ ਨੇ ਉਹਦੇ ਅੰਦਰ ਦੁਨੀਆ ਦੇ ਵਾਸਤੇ, ਸੁੱਖ ਸਹੂਲਤਾਂ ਵਾਸਤੇ ਉਹਦੇ ਅੰਦਰ ਵਿਚਾਰ ਆਉਂਦੇ ਸੀਗੇ, ਉਹਨਾਂ ਨੂੰ ਉਹ ਇੱਕ ਕਾਗਜ਼ਾਂ ਤੇ ਲਿਖ ਰਿਹਾ ਸੀ। ਉਹਦੀ ਇੱਛਾ ਸੀ ਵੀ ਮੈਂ ਇਹਨਾਂ ਦੀ ਛਪਾਈ ਕਰਾਊਂਗਾ, ਕਿਤਾਬਾਂ ਬਣਾਊਂਗਾ, ਲੋਕ ਪੜ੍ਹਨਗੇ, ਇਹ ਤੋਂ ਸੁੱਖ ਲੈਣਗੇ। ਕਿੰਨੀਆਂ ਰੇਡੀਓ ਦੀ ਖੋਜ, ਮਾਰਕੋਨੀ ਨੇ ਬੜੀਆਂ ਖੋਜਾਂ ਕੀਤੀਆਂ। ਸੋ ਲੋਕ ਅੱਜ ਉਹਦੇ ਪੜ੍ਹ ਰਹੇ ਨੇ। ਐਡਾ ਤਕੜਾ ਵਿਗਿਆਨੀ ਸੀ, ਤੁਸੀਂ ਪੜ੍ਹੇ ਲਿਖੇ ਜਾਣਦੇ ਹੀ ਆ। ਉਹਨੇ ਵੇਖੋ ਵੀ ਉਹ ਲਿਖਦਾ ਰਿਹਾ, ਲਿਖਦਾ ਰਿਹਾ, ਉਹਨੇ ਤੱਥ ਇਕੱਠੇ ਕਰ ਲਏ, ਇੱਕ ਮੇਜ਼ ਤੇ ਰੱਖ ਲਏ। ਉਹ ਜਿੱਥੇ ਪਹੁੰਚਣਾ ਚਾਹੁੰਦਾ ਸੀ, ਟਾਰਗੇਟ ਤੇ ਪਹੁੰਚ ਗਿਆ। ਹੁਣ ਉਹਦੀ ਇੱਛਾ ਸੀ ਵੀ ਮੈਂ ਥੋੜ੍ਹੇ ਚਿਰ ਵਿੱਚ ਇਹਦੀ ਇੱਕ ਬੁੱਕ ਤਿਆਰ ਕਰੂੰਗਾ, ਪਰ ਵਿੱਚ ਲੈ ਕੇ ਜਾਊਂਗਾ ਲੋਕਾਂ ਵਿੱਚ। ਉਹ ਇੱਕ ਦਿਨ ਕੀ ਘਟਨਾ ਵਾਪਰੀ, ਉਹ ਕਿਤੇ ਬਾਥਰੂਮ ਦੇ ਵਿੱਚ ਇਸ਼ਨਾਨ ਕਰਨ ਗਿਆ, ਲਿਖਦਾ ਲਿਖਦਾ ਮੇਜ਼ ਤੇ ਸਾਰਾ ਕੁਛ ਉਹਨੇ ਰੱਖਿਆ ਹੋਇਆ ਸੀ, ਸਾਰੀ ਜ਼ਿੰਦਗੀ ਦੀ ਮਿਹਨਤ ਕਮਾਈ। ਉਹ ਬਿੱਲੀ ਕਿਤੇ ਉਧਰੋਂ ਆਈ, ਮੇਜ਼ ਦੇ ਨਾਲ ਟਕਰਾ ਗਈ ਵਿਚਾਰੀ। ਉਹ ਜਿਹੜੀ ਦੀਵੇ ਦੀ ਲੋ ਸੀ, ਕਾਗਜ਼ਾਂ ਤੇ ਜਾ ਡਿੱਗੀ, ਨਾਲ ਤੇਲ। ਉਹ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੀ ਉਹਦੀ ਜੀਵਨ ਭਰ ਦੀ ਕਮਾਈ ਸੀ, ਜਿਹੜਾ ਉਹਦਾ ਸੱਚਾ ਦੋਸਤ ਸੀ ਬਿੱਲੀ, ਉਹਨੇ ਸਾਰੀ ਕਮਾਈ ਉਹਦੀ ਇੱਕ ਸਕਿੰਟ 'ਚ ਸਾੜ ਕੇ ਸੁਆਹ ਕਰਤੀ। ਹੁਣ ਦੇਖੋ ਵੀ ਜ਼ਿਮੀਂਦਾਰ ਦਾ ਬੋਲ ਲੱਗਿਆ ਹੋਵੇ, ਪਕਾਈ ਫਸਲ ਨੂੰ ਅੱਗ ਲੱਗ ਜੇ, ਵੇਖੋ ਬੰਦੇ ਦਾ ਮਰਨ ਹੋ ਜਾਂਦਾ। ਉਹ ਜਦੋਂ ਸਾਰੇ ਕਾਗਜ਼ ਤੱਥ ਇਕੱਠੇ ਕੀਤੇ ਸੀ ਉਹਨੇ, ਉਹ ਸਾੜ ਕੇ ਉਹਨੇ ਸੁਆਹ ਕਰਤੇ ਵਿਚਾਰੀ ਨੇ। ਅਚਾਨਕ ਉਹ ਟਕਰਾ ਗਈ ਉਹਦੇ ਵਿੱਚ। ਮਾਰਕੋਨੀ ਬਾਥਰੂਮ ਦੇ ਵਿੱਚੋਂ ਬਾਹਰ ਆਇਆ, ਉਹਨੇ ਦੇਖਿਆ ਵੀ ਮੇਰਾ ਤਾਂ ਸਾਰਾ ਸੰਸਾਰ ਹੀ ਲੁੱਟਿਆ ਗਿਆ, ਮੇਰੇ ਜਿਹੜੇ ਅਰਮਾਨ ਸੀ, ਮੇਰੇ ਚਾਅ ਸੀ, ਮੈਂ ਤਾਂ ਸਾਰੀ ਜ਼ਿੰਦਗੀ ਦੇ ਅੱਧਾ ਹਿੱਸਾ ਦਿਨ ਰਾਤ ਜਾਗ ਜਾਗ ਕੇ ਇੰਨਾ ਕੁਛ ਲਿਖਿਆ। ਮੈਂ ਜਿਹੜੇ ਮਰਾਤਬੇ ਤੇ ਪਹੁੰਚਣਾ ਚਾਹੁੰਦਾ ਸੀ, ਟਾਰਗੇਟ ਤੱਕ ਪਹੁੰਚ ਚੁੱਕਿਆ ਸੀ, ਤੇ ਇਹਦਾ ਸਾਰਾ ਸੜ ਕੇ ਸੁਆਹ ਹੋ ਗਿਆ। ਉਹ ਖੜਾ ਵਿਚਾਰਾ ਚਿੰਤਤ ਹੋਇਆ, ਇੱਧਰ ਉੱਧਰ ਐਂ ਦੇਖਦਾ। ਉਹ ਕਹਿੰਦਾ ਵੀ ਬਣਿਆ ਤੇ ਬਣਿਆ ਕਿਵੇਂ? ਉਹਦੀ ਨਿਗਾਹ ਨਾ ਉਹ ਬਿੱਲੀ ਤੇ ਪੈ ਗਈ, ਜਿਹਦੇ ਨਾਲ ਜਿਹੜਾ ਉਹਦਾ ਸਾਰਾ ਰਿਸ਼ਤੇਦਾਰ ਵੀ ਉਹੀ, ਦੁੱਖ ਸੁੱਖ ਉਹਦੇ ਨਾਲ ਕਰਨਾ, ਹੱਸਣਾ ਖੇਡਣਾ ਰੋਣਾ। ਉਹਦੇ ਵੱਲ ਜਦੋਂ ਨਿਗਾਹ ਗਈ ਵਿਚਾਰੇ ਦੀ, ਤੇ ਬਿੱਲੀ ਇੱਕਦਮ ਸਹਿਮ ਗਈ, ਕੂੰਜੇ ਦੇ ਨਾਲ ਲੱਗ ਕੇ ਐਂ ਖੜ ਗਈ। ਉਹਨੂੰ ਪਤਾ ਲੱਗ ਗਿਆ ਵੀ ਇਹਨੇ ਗਲਤੀ ਕਰਤੀ। ਉਹ ਹੌਲੀ ਹੌਲੀ ਅੱਗੇ ਕਦਮ ਵਧਦਾ, ਇਹਦੇ ਹੌਲੀ ਹੌਲੀ ਅੱਗੇ ਵਧਾ ਰਿਹਾ ਕਦਮ। ਕਦਮ ਵਧਾਉਂਦਾ ਵਧਾਉਂਦਾ ਉਹ ਬਿੱਲੀ ਦੇ ਕੋਲ ਪਹੁੰਚਦਾ ਜਾ ਰਿਹਾ। ਬਿੱਲੀ ਹੋਰ ਵਿਚਾਰੀ ਐਂ ਇਕੱਠੀ ਹੋ ਰਹੀ ਆ, ਅੱਖਾਂ 'ਚ ਉਹਦੇ ਆਂਸੂ ਆ ਗਏ, ਰੋਣ ਲੱਗ ਗਈ, ਕਿਉਂਕਿ ਮਾਲਕ ਦੇ ਭਾਵਾਂ ਨੂੰ ਸਮਝਦੀ ਸੀ ਉਹ। ਉਹਨੂੰ ਪਤਾ ਲੱਗ ਗਿਆ ਵੀ ਮੈਂ ਸਾਰੀ ਜ਼ਿੰਦਗੀ ਦੀ ਕਮਾਈ, ਮਾਲਕ ਮੇਰਾ ਸਾਰੀ ਸਾਰੀ ਰਾਤ ਜਾਗਦਾ ਰਹਿੰਦਾ ਸੀ, ਦੀਵੇ ਦੀ ਲੋ ਵਿੱਚ ਅੱਖਾਂ ਰਹਿ ਗਈਆਂ ਵਿਚਾਰੇ ਦੀਆਂ। ਮੈਂ ਵੀ ਇਹਦੇ ਕੋਲੇ ਬੈਠਦੀ ਹੁੰਦੀ ਸੀ, ਜਾਗਦੀ ਸੀ ਇਹਦੇ ਨਾਲ, ਵੀ ਮੈਂ ਤਾਂ ਬਹੁਤ ਵੱਡੀ ਗਲਤੀ ਕਰਤੀ। ਉਹ ਕਹਿੰਦੇ ਆ, ਉਹ ਸੋਚੀ ਜਾਂਦੀ ਹੈ, ਜਦੋਂ ਉਹ ਅੱਗੇ ਜਾ ਰਿਹਾ ਹੋਰ ਡਰਦੀ ਆ। ਪਰ ਉਹਨੇ ਹੌਲੀ ਇੱਕ ਦਿਨ ਉਹਨੂੰ ਉਠਾਇਆ, ਆਪਦੇ ਹੱਥਾਂ 'ਚ ਲੈ ਲਿਆ, ਉਹਦਾ ਸਿਰ ਪਲੋਸਿਆ ਤੇ ਉਹਨੂੰ ਕਹਿਣ ਲੱਗਾ, ਤੂੰ ਕੋਈ ਨਾ ਦੋਸਤ ਡਰ ਨਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਤੇਤੋਂ ਜਾਣੇ ਅਣਜਾਣੇ 'ਚ ਬਹੁਤ ਵੱਡੀ ਭੁੱਲ ਹੋ ਗਈ, ਤੂੰ ਤਾਂ ਮੇਰਾ ਸੰਸਾਰ ਹੀ ਗਿਰਾਤਾ, ਮੇਰੇ ਅਰਮਾਨ ਸਾਰੇ ਫੂਕ ਦਿੱਤੇ, ਪਰ ਮੈਂ ਸਾਰੇ ਅਰਮਾਨ, ਸਾਰੀ ਜ਼ਿੰਦਗੀ ਦੀ ਕਮਾਈ ਮੈਂ ਤੇਰੀ ਦੋਸਤੀ ਤੋਂ ਵਾਰਦਾ, ਮੈਨੂੰ ਤੇਤੋਂ ਹੋਰ ਕੋਈ ਚੰਗਾ ਨਹੀਂ ਹੈ। ਉਹਨੂੰ ਐ ਪਿਆਰ ਕਰਨ ਲੱਗ ਗਿਆ। ਉਹ ਬਿੱਲੀ ਵੀ ਰੋਣ ਲੱਗ ਗਈ, ਉਹ ਆਪ ਵੀ ਵਿਰਾਗ ਚ ਆ ਗਿਆ। ਕਹਿੰਦਾ ਤੂੰ ਰੋ ਨਾ, ਕਹਿੰਦਾ ਕੋਈ ਗੱਲ ਨਹੀਂ, ਮੈਂ ਦੁਬਾਰਾ ਮਿਹਨਤ ਕਰਾਂਗਾ, ਦੁਬਾਰਾ ਤੱਥ ਇਕੱਠੇ ਕਰਾਂਗਾ, ਦੁਬਾਰਾ ਲਿਖਾਂਗਾ, ਆਪਾਂ ਰਲ ਕੇ ਇਹ ਕਾਰਜ ਨੂੰ ਫੇਰ ਅੱਗੇ ਨਿਬੇੜੇ ਚਾੜਾਂਗੇ। ਦੇਖੋ ਵੀ ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਬਚਨ, ਧੀਰਜ ਧਾਮ ਬਣਾਏ ਇਹ ਤਨ। ਕਹਿੰਦੇ ਵੀ ਤੁਸੀਂ ਧੀਰਜ ਬਣਾ ਕੇ ਰੱਖੋ। ਆਪਾਂ ਤੋਂ ਜਿਹੜੇ ਬੰਦੇ ਰੋਜ਼ ਗੁਰਦੁਆਰੇ ਵੀ ਆਉਂਦੇ ਆ, ਬਾਣੀ ਵੀ ਪੜ੍ਹਦੇ ਆ, ਸਾਰਾ ਕੁਛ ਕਰਦੇ, ਬਾਣੇ ਵੀ ਪਾਏ ਹੋਏ ਆ, ਜੇ ਕਿਤੇ ਘਰ ਦੇ ਵਿੱਚ ਕਿਸੇ ਬੱਚੇ ਤੋਂ ਕੱਚ ਦਾ ਗਲਾਸ ਪਾਣੀ ਦਾ ਡੁੱਲ ਜੇ, ਰੱਬ ਨਾ ਕਰੇ, ਪਾਣੀ ਦਾ ਗਲਾਸ ਡੁੱਲਿਆ ਹੋਇਆ ਤੇ ਕਿਤੇ ਗਲਾਸ ਟੁੱਟ ਜਾਵੇ, ਤੇ ਤੁਸੀਂ ਦੇਖੋ ਵੀ ਆਪਣੇ ਹਾਲਾਤ ਕੀ ਹੁੰਦੇ ਆ, ਕਿੰਨੀਆਂ ਨੂੰ ਗਾਲਾਂ ਕੱਢਦੇ ਆ, ਬੁਰੇ ਹਾਲ। ਇੱਕ ਪਾਸੇ ਉਹ ਵਿਗਿਆਨੀ ਦੇਖੋ ਤੇ ਇੱਕ ਪਾਸੇ ਸਾਡੀ ਜਿਹੜੀ ਸਿਚੁਏਸ਼ਨ ਆ ਘਰ ਦੀ ਉਹ ਦੇਖੋ।
ਸਤਿਗੁਰਾਂ ਨੇ ਆਪਾਂ ਨੂੰ ਦੇਖੋ ਵੀ ਕਿੰਨੇ ਗਿਆਨ ਸੂਤਰ ਨੇ ਬਾਣੀ 'ਚ, ਇੱਕ ਇੱਕ ਪੰਕਤੀ ਨੂੰ ਹੀ ਸਮਝ ਲਈਏ ਆਪਾਂ, ਕੋਈ ਜ਼ਿਆਦਾ ਕਥਾ ਕਹਾਣੀਆਂ ਦੀ ਗੱਲ ਨਹੀਂ, ਇਹ ਤਾਂ ਛੋਟੀ ਜਿਹੀ ਚੀਜ਼ ਨੂੰ ਇੰਨੀ ਲਾਹੀ ਗੱਲ ਸਮਝ ਲਓ। ਧੀਰਜ ਵਾਲੀ ਵੀ ਤੁਸੀਂ ਧੀਰਜ ਰੱਖੋ, ਤੁਹਾਡੇ ਅੰਦਰ ਕਾਹਲਾਪਨ ਨਾ ਹੋਵੇ, ਠਹਿਰਾਓ ਰੱਖੋ ਤੇ ਤੁਸੀਂ ਬਹੁਤ ਅੱਗੇ ਵੱਧ ਸਕਦੇ ਹੋ। ਅੱਗੇ ਕਹਿੰਦੇ ਨੇ ਗਿਆਨੇ ਕੀ ਵੱਢਣੀ ਮਨੋ ਹਾਥ ਲੈ ਕਾਤਰਤਾ ਕੁਤਵਾਰ ਬਹਾਰੇ। ਕਹਿੰਦੇ ਗਿਆਨ ਰੂਪੀ ਤੂੰ ਝਾੜੂ ਆਪਦੇ ਮਨ ਰੂਪੀ ਹੱਥ 'ਚ ਫੜ ਲਾ, ਤੇ ਕਹਿੰਦੇ ਜਿਹੜਾ ਅੰਦਰ ਤੇਰੇ ਗੰਦ ਕਰਗਟ ਕੂੜਾ ਕਰਗਟ ਨਾ, ਮਾੜੇ ਵਿਚਾਰ ਨੇ, ਮਾੜਾ ਸੋਚਦਾ, ਕਹਿੰਦੇ ਵੀ ਉਹ ਸਾਰੇ ਨੂੰ ਜਿਵੇਂ ਝਾੜੂ ਮਾਰ ਕੇ ਆਪਾਂ ਗੰਦ ਬਾਹਰ ਕੱਢ ਦਿੰਦੇ ਹਾਂ, ਝਾੜੂ ਨਾਲ ਹੀ ਗੰਦ ਬਾਹਰ ਕੱਢਦੇ ਹਾਂ। ਅੱਗੇ ਨਾ ਪਿੰਡਾਂ ਦੇ ਵਿੱਚ ਹੁਣ ਥੋੜ੍ਹੀ ਜਿਹੀ ਇਹ ਚੀਜ਼ਾਂ ਘਟਦੀਆਂ ਜਾਂਦੀਆਂ, ਲੋਕ ਜਿੰਨੇ ਪਤਾ ਨਹੀਂ ਹੋਰ ਪਾਸੇ ਦਿਮਾਗ ਚੱਲ ਪਿਆ ਆਪਣਾ। ਅੱਗੇ ਜਿਹੜੇ ਪੁਰਾਣੇ ਬੰਦੇ ਤੁਹਾਡੇ 'ਚ ਬੈਠੇ ਆ, ਰਣਜੀਤ ਹੁਣੀ, ਉਹਨਾਂ ਨੂੰ ਪਤਾ, ਪਿੰਡਾਂ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ, ਉੱਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ ਪ੍ਰੀਤ। ਇਹ ਬੜੇ ਪ੍ਰੇਮ ਵਾਜਤ ਜਾ ਕੇ ਗ੍ਰੰਥੀ ਪੜ੍ਹਦੇ ਹੁੰਦੇ ਸੀ, ਲੋਕਾਂ ਨੇ ਸੁਣਨਾ। ਹੁਣ ਤਾਂ ਇਹ ਸਿਸਟਮ ਖਰਾਬ ਹੋ ਗਿਆ। ਉਹਦਾ ਮਤਲਬ ਕੀ ਸੀਗਾ ਵੀ ਮਸੀਤ ਕੀ ਹੈ? ਇਹ ਸਾਡਾ ਸਰੀਰ। ਫਰੀਦ ਕਹਿੰਦਾ ਵੀ ਤੂੰ ਆਪਦੇ ਸੁੱਤੇ ਮਨ ਨੂੰ ਜਗਾ, ਗਿਆਨ ਰੂਪੀ ਝਾੜੂ ਫੜ ਕੇ, ਕਹਿੰਦੇ ਹਰ ਰੋਜ਼ ਇਹ ਮਸੀਤ ਨੂੰ, ਸਰੀਰ ਰੂਪੀ ਮਸੀਤ ਨੂੰ ਗਿਆਨ ਰੂਪੀ ਝਾੜੂ ਦੇ ਨਾਲ ਸਾਫ਼ ਕਰ। ਇਹਦੇ ਅੰਦਰੋਂ ਜਿੰਨਾ ਕੂੜਾ ਕਰਕਟ ਗੰਦਗੀ ਆ ਉਹਨੂੰ ਬਾਹਰ ਕੱਢ ਦੇ ਚੰਗੇ ਵਿਚਾਰਾਂ ਦੇ ਨਾਲ। ਤੇ ਮਹਾਰਾਜ ਦੇਖੋ ਕਿੰਨੇ ਸੋਹਣੇ ਦਸਵੇਂ ਪਾਤਸ਼ਾਹ ਜੀ ਦੇ ਬਚਨ ਆ ਇਹ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਅਸੀਂ ਗੁਰੂ ਗੋਬਿੰਦ ਸਿੰਘ ਦਾ ਰੂਪ ਤਾਂ ਲੜਾਈ ਝਗੜਿਆਂ ਵਾਲਾ, ਹੋਰ ਇੱਧਰ ਉੱਧਰ ਉਹਨਾਂ ਦਾ ਵੀਰ ਰਸ ਵਾਲਾ ਜ਼ਿਆਦਾ ਪ੍ਰਗਟ ਕੀਤਾ ਦੁਨੀਆ ਵਿੱਚ। ਉਹਨਾਂ ਨੇ ਕਿੰਨੇ ਸਾਨੂੰ ਇਹ ਗਿਆਨ ਬਖਸ਼ੇ ਨੇ, ਛੋਟੇ ਛੋਟੀਆਂ ਗਿਆਨ ਸੂਤਰ ਆ ਇਹ, ਸਾਡੇ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਗੱਲਾਂ ਨੇ। ਕਹਿੰਦੇ ਵੀ ਤੂੰ ਮਨ ਰੂਪੀ ਹੱਥ ਦੇ ਵਿੱਚ ਗਿਆਨ ਰੂਪੀ ਝਾੜੂ ਫੜ ਕੇ ਕਾਤਰਤਾ ਕੁਦਵਾਰ ਬਹਾਰ, ਕਹਿੰਦੇ ਇਹਦੇ 'ਚ ਬਾਹਰ ਕੱਢ ਦੇ।
ਸਾਰੀ ਗੰਦਗੀ ਬਾਹਰ ਕੱਢ ਦੇ। ਜੇ ਤੂੰ ਗੰਦ, ਹੁਣ ਵੇਖੋ ਵੀ ਕਮਰੇ 'ਚ ਗੰਦ ਪਿਆ, ਬਿਸਤਰ ਤੇ ਗੰਦ ਪਿਆ, ਜੇ ਆਪਾਂ ਕਹਾਂਗੇ ਕਿਸੇ ਨੂੰ ਵੀ ਇੱਥੇ ਬੈਠ ਜਾਓ, ਕੋਈ ਨਹੀਂ ਬਹਿੰਦਾ। ਤੁਹਾਨੂੰ ਪਤਾ ਹੁੰਦਾ ਵੀ ਇਹਨਾਂ ਨੇ ਆਉਣਾ, ਆਪਾਂ ਚਾਦਰਾਂ ਚੂਦਰਾਂ ਸਾਫ਼ ਕਰਦੇ ਹਾਂ, ਕਮਰਾ ਸਾਫ਼ ਕਰਦੇ ਹਾਂ ਵੀ ਸਾਡੇ ਅੱਜ ਰਿਸ਼ਤੇਦਾਰਾਂ ਨੇ ਆਉਣਾ, ਵੀ ਕਿਤੇ ਬੁਰਾ ਨਾ ਲੱਗੇ। ਇਉਂ ਹੀ ਜੇ ਆਪਾਂ ਮਹਾਰਾਜ ਨੂੰ ਆਪਾਂ ਹਿਰਦੇ ਘਰ ਦੇ ਵਿੱਚ ਵਸਾਉਣਾ, ਸਾਡੇ ਜਿਹੜੇ ਮਨ ਦੇ ਗੰਦੇ ਵਿਚਾਰ ਨੇ, ਅੰਦਰ ਕੂੜਾ ਕਰਕਟ ਭਰਿਆ ਪਿਆ ਈਰਖਾ ਦਵੈਸ਼ ਦਾ, ਇਹਨੂੰ ਪਹਿਲਾਂ ਸਾਫ਼ ਕਰਨਾ ਪੈਣਾ, ਫੇਰ ਹੀ ਮਹਾਰਾਜ ਆ ਕੇ ਬੈਠਦੇ ਆ।